ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ, ਆਪੋ ਆਪਣੀ ਜ਼ਿੰਦਗੀ 'ਚ ਆਨੰਦ ਮਾਣੋ, ਖੁਸ਼ ਰਹੋ। ਤੇ ਬਾਕੀ ਹੋਰ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਲਾਈਕ ਕਰੋ ਤੇ ਬੈਲ ਆਈਕਨ ਦਬਾਓ ਤਾਂ ਜੋ ਮੇਰੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤਾਂ ਬਾਕੀ ਲਓ ਜੀ, ਹੁਣ ਆਪਾਂ ਸੀਣਾ ਸੂਟ, ਆਵੇ ਸੂਟ ਦੀ ਆਪਾਂ ਸਿਲਾਈ ਕਰਨੀ ਆ। ਆਹ ਸੂਟ ਆ ਤੇ ਇਹਦੀ ਲੰਬਾਈ ਮੈਂ ਤੁਹਾਨੂੰ ਆਪਾਂ ਕਿਉਂ ਸੂਟ ਨੂੰ ਤਾਂ ਬਹੁਤ ਟਾਈਮ ਲੱਗਣਾ, ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਲੱਗ ਜਾਂਦਾ, ਅੱਧਾ ਘੰਟਾ। ਤੇ ਆਪਾਂ ਮੋਟਾ ਮੋਟਾ ਕੱਪੜਾ ਲਾਉਣਾ ਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਕਿੱਦਾਂ ਵਜ੍ਹਾ। ਤੇ ਆਪਾਂ ਪਹਿਲਾਂ ਇਹਦੀ ਲੰਬਾਈ ਹੈਗੀ ਆ, ਉਹਨੂੰ ਲਾਉਣ ਹੈ ਨਹੀਂ, ਉਹ ਸਿੱਧਾ ਹੀ ਆ, ਲਾਉਣ ਹੈ ਨਹੀਂ। 37 ਤਿਆਰ ਆ, ਐਨ ਇਹਦਾ ਖਿੱਚ ਕੇ ਆਪਾਂ ਲੰਬਾਈ ਲੈਣੀ ਆ। 37 38 ਪੂਰੀ ਤਿਆਰ ਆ, ਦੇਖੋ 38 ਤਿਆਰ ਆ। ਤਾਂ 22 22.5 ਘੇਰ ਆ, 38 ਤੇ 22 22.5, ਤਾਂ 37 ਤਿਆਰ ਸਲਵਾਰ ਆ। ਮੇਰਾ ਖਿਆਲ ਇੰਨੀ ਕੁ ਹੀ ਆ ਲੱਗਦੀ। ਬਾਕੀ ਮੈਂ ਤੁਹਾਨੂੰ ਦੱਸੂਗੀ ਕੱਲ ਜਦੋਂ ਜੈਂਪਰ ਕੱਟਣਾ, ਕੱਲਾ ਕੱਲਾ ਜੈਂਪਰ ਆਪਾਂ ਕਿੱਦਾਂ ਕੱਟਣਾ ਆ। ਤੇ ਇਹ ਹੈਗੀ 36 ਤਿਆਰ ਇਹ ਸਲਵਾਰ ਆ। ਤੇ ਇਹਦਾ ਹੁਣ ਆਪਾਂ ਮੇਜਰਮੈਂਟ ਲਵਾਂਗੇ, ਫੇਰ ਮੈਂ ਤੁਹਾਨੂੰ ਸਿਰਫ ਲੰਬਾਈ ਦੱਸੀ, ਕਿਉਂ ਵੀਡੀਓ ਲੰਬੀ ਹੋ ਜਾਂਦੀ, ਆਪਾਂ ਵੀਡੀਓ ਥੋੜੇ ਟਾਈਮ ਦੀ ਬਣਾਉਣੀ ਹੈ, ਥੋੜੇ ਥੋੜੇ ਦੀ ਬਣਦੀ ਕਈ ਕਿੰਨੇ ਦੀ ਹੋ ਜਾਂਦੀ ਆ। ਤੇ ਇਹ ਮੇਰੇ ਕੋਲ ਕੱਪੜਾ ਹੈਗਾ, ਮੈਂ ਮਿਣ ਲਿਆ ਆ, 3.5 ਮੀਟਰ ਆ। 3.5 ਮੀਟਰ ਦੇ ਵਿੱਚੋਂ ਆਪਾਂ ਇਹਦੇ ਫੁੱਲਾਂ ਦਾ ਕੋਈ ਨਹੀਂ ਹੈਗਾ, ਇੱਧਰ ਨੂੰ ਜਾਂਦੇ ਜਾਂ ਉੱਧਰ ਨੂੰ ਜਾਂਦੇ, ਮਿਕਸ ਹੀ ਆ ਫੁੱਲ ਸਾਰੇ। ਤਾਂ 3.5 ਮੀਟਰ ਦੇ ਵਿੱਚੋਂ ਆਪਾਂ ਇਹਦਾ ਜਿਹੜਾ ਘੇਰ ਆ ਨਾ, ਇਹ ਡਬਲ ਆ, ਅਰਜ ਘੇਰ ਕਈ ਕਹਿੰਦੇ, ਕਈ ਅਰਜ ਕਹਿੰਦਾ। ਤੇ ਇਹਦੇ ਵਿੱਚੋਂ ਹੁਣ ਆਪਾਂ ਕਿਉਂ ਜੇ ਪੰਨਾ ਛੋਟਾ ਫੇਰ ਤਾਂ ਆਪਣਾ ਸੂਟ 5 ਮੀਟਰ ਦਾ ਬਣਨਾ ਆ। ਇਹ ਹੁਣ ਪੰਨਾ ਹੈਗਾ ਡਬਲ, ਤੇ ਇਸ ਕਰਕੇ ਹੁਣ ਆਪਾਂ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਤੇ ਜੇ ਤੁਸੀਂ ਕੰਨੀ ਕੱਢਣੀ ਆ ਤਾਂ ਕੱਢ ਸਕਦੇ ਆ। ਜੇ ਤੁਹਾਡੇ ਕੋਲ ਕੱਪੜਾ ਥੋੜਾ ਆ ਤਾਂ ਫੇਰ ਤੁਸੀਂ ਕੰਨੀ ਕਿਉਂ ਏਦਾਂ ਮੋੜਨੀ ਆ, ਆਪਾਂ ਕਾਜਾਂ 'ਚ ਵੀ ਏਦਾਂ ਮੋੜੇ ਦੇਣੀ ਆ ਮਾੜੀ ਜਿਹੀ, ਹਨਾ, ਤਾਂ ਫੇਰ ਆਪਾਂ ਨੂੰ ਕੱਢਣੀ ਹੋਣੀ ਹੈਗੀ। ਜੇ ਫੇਰ ਕੰਨੀ ਕੱਢਣੇ ਆ ਤੇ ਫੇਰ ਆਪਣਾ ਘੇਰ ਘੱਟ ਜਾਣਾ, ਘੇਰ ਘੱਟ ਜਾਣਾ ਤਾਂ ਫੇਰ ਆਪਾਂ ਨੂੰ ਕਾਜਾਂ ਦੇ ਨਾਲ ਫੱਟੀ ਲਾਉਣੀ ਪੈਣੀ ਆ। ਇਹ ਸਾਰੀਆਂ ਗੱਲਾਂ ਦਾ ਆਪਾਂ ਨੂੰ ਖਿਆਲ ਰੱਖਣਾ ਪੈਣਾ। ਹੁਣ 37 ਤਾਂ ਤਿਆਰ ਆ ਜੈਂਪਰ ਲੰਬਾਈ ਉਹਦੀ, ਤੇ ਬਾਕੀ ਆਪਾਂ 37 ਤੇ 4 41, 41 ਆਪਾਂ ਲੰਬਾਈ ਲੈਣੀ ਆ। ਜੇ ਆਪਾਂ ਏਦਾਂ ਲੰਬਾਈ ਲੈ ਲਈਏ 41 ਹਨਾ, ਏਦਾਂ ਸਿੱਧੀ ਆਹ ਇੰਨੀ, ਤਾਂ ਫੇਰ ਆਪਾਂ ਵੀ ਦੇਖ ਲੈਣੀ ਵੀ ਆਪਣਾ ਕਿੱਦਾਂ ਤੇ ਸਲਵਾਰ ਦੇ ਇੱਧਰ ਹੁਣ ਇੰਨੀ ਲੰਬਾਈ ਆ ਆਪਣੀ ਹਨਾ। ਲੰਬਾਈ ਲੈ ਕੇ ਹੁਣ ਆਪਾਂ ਜੈਂਪਰ ਆਹ ਲੈ ਲਿਆ ਤੇ ਇੱਧਰੋਂ ਆਪਣੀ ਆਹ ਜਿਹੜਾ ਇੰਨਾ ਪਾਸਾ ਆ, ਇਹ ਫਿਰ ਸਲਵਾਰ ਦੇ ਕੁੰਦੇ ਨਿਕਲ ਜਾਣੇ, ਮੂਹਰੇ ਵੀ ਕੁੰਦੇ ਨਿਕਲ ਜਾਣੇ, ਇਹ ਤੋਂ ਮੂਹਰੇ ਵੀ ਦੋ ਕੁੰਦੇ ਨਿਕਲ ਜਾਣੇ ਸਲਵਾਰ ਦੇ ਹਨਾ। ਫੇਰ ਆਪਾਂ ਨੂੰ ਸਕੀਮਾਂ ਲਾਉਣੀ ਪੈਂਦੀ ਆ। ਤੇ ਫੇਰ ਆਪਾਂ ਇੱਥੋਂ ਕੱਢਣਾ ਪੱਲਾ ਤੇ ਸਲਵਾਰ ਦਾ, ਕੋਈ ਪੱਲਾ ਬੋਲਦਾ, ਕੋਈ ਪੱਟ ਬੋਲਦਾ, ਤੇ ਉਹ ਪੱਲਾ ਆਪਾਂ ਇੰਨਾ ਕੱਢਣਾ। ਇਹ ਕਿਉਂ ਇਹ ਜੈਂਪਰ ਆ ਤਾਂ 37 ਆਪਣੀ ਸਲਵਾਰ ਆ, 37 ਦੇ ਵਿੱਚੋਂ ਆਪਾਂ 5 ਇੰਚ ਕੱਢਣੀ ਆ ਬੈਲਟ, ਤਾਂ 32 ਰਹਿ ਗਈ। 32 ਆਪਣੀ ਆ ਲੰਬਾ ਪੱਲੇ ਰਹਿ ਗਏ, ਪੱਲਿਆਂ ਦੇ ਮੂਹਰੇ ਬਾਂਹ ਵੀ ਨਿਕਲਦੀ ਆ, ਤਾਂ ਬਾਂਹ ਫੁੱਲ ਆਪਣੀ ਨਿਕਲਦੀ। ਜੇ ਬਾਂਹ ਨੂੰ ਮੂਹਰੇ ਜੋੜ ਵੀ ਪੈਂਦਾ ਦਿਸਿਆ ਤੇ ਫਿਰ ਆਪਾਂ ਦੂਜੀ ਤਰ੍ਹਾਂ ਜੋੜ ਡਬਲ ਪਾ ਦੇਵਾਂਗੇ, ਇੱਕ ਇੱਥੇ ਜੋੜ ਪਾਈਪਿੰਗ ਲਾ ਦੇਵਾਂਗੇ, ਮੂਹਰੇ 4 ਇੰਚ ਦਾ ਹੋਰ ਲਾ ਕੇ ਉਹਨੂੰ ਪਾਈਪਿੰਗ ਲਾ ਦੇਵਾਂਗੇ, ਫਿਰ ਇਦਾਂ ਆਪਾਂ ਕਰ ਸਕਦੇ ਹਾਂ। ਤੇ ਇਹ ਤੁਸੀਂ ਆਪਣਾ ਕੱਪੜੇ ਦਾ ਦੇਖਣਾ, ਐਸਟੀਮੇਟ ਲਾਉਣਾ ਵੀ ਸਾਡੇ ਕੋਲ ਕੱਪੜਾ ਹੈਗਾ, ਕੱਪੜਾ 3.5 ਮੀਟਰ ਆ, 3.5 ਮੀਟਰ ਤੋਂ 2-3 ਇੰਚ ਘੱਟੇ ਹੀ ਆ। ਤੇ ਹੈਗਾ ਇਹ ਕਿਉਂ ਆਲ ਓਵਰ ਆ, ਇੱਕ ਥਾਂ ਆ, ਪੰਨਾ ਵੀ ਡਬਲ ਆ, ਤੇ ਇਸ ਕਰਕੇ ਇਹਦਾ ਫਿਰ ਬਣ ਜਾਣਾ ਕਿ ਸੂਟ। ਤੇ ਹੁਣ ਆਪਾਂ ਇਹਦਾ ਪਹਿਲਾਂ ਆਹ ਕੰਨੀ ਲਾਉਣੀ ਆ, ਕਿਉਂ ਕੰਨੀ ਦੋਨੀ ਪਾਸੇ ਨਹੀਂ, ਇੱਧਰਲੇ ਪਾਸੇ ਹੈ ਨੀ ਗੀ। ਤੇ ਜੇ ਆਪਾਂ ਇਸ ਪਾਸੇ ਇੱਧਰ ਲਾ ਲਏ, ਫੇਰ ਆਪਣੀ ਆਹ ਕੰਨੀ ਵਿੱਚ ਆਉਣੀ ਆ। ਆਵੇ ਕੰਨੀ ਆਹ ਵਿੱਚ ਆਉਂਦੀ, ਆਪਾਂ ਇਹਦੇ ਨਾਲੋਂ ਕੰਨੀ ਪਹਿਲਾਂ ਸਾਰੀ ਧੁਰ ਨੂੰ ਲਾਹ ਦੇਣੀ ਆ। ਕਿਉਂ ਕੰਨੀ ਲਾਈਓ ਫੇਰ ਚੰਗੀ ਕੰਨੀ ਚਿੱਟੀ ਚਿੱਟੀ ਜਿਹੀ ਹੋ ਜਾਣੀ ਵਿੱਚ। ਕੰਨੀ ਆਪਾਂ ਧੁਰ ਨੂੰ ਏਦਾਂ ਲਾ ਦੇਣੀ ਆ। ਤੇ ਹੁਣ ਆਪਾਂ ਲੈਣਾ, ਹੁਣ ਆਪਾਂ ਇਹਨੂੰ ਏਦਾਂ ਇੰਨਾ ਆਪਾਂ ਕੱਪੜਾ ਲਾ ਦੇਣਾ ਪਹਿਲਾਂ ਜੈਂਪਰ ਦਾ। ਕਿਉਂ ਸਲਵਾਰ ਵੀ ਆਪਾਂ ਨਾ ਬਾਹਲੀ ਖੁੱਲੀ ਬਣਾਉਣੀ ਹੈ, ਜਿੱਦਾਂ ਅੱਗੇ ਜ਼ਿਆਦਾ ਖੁੱਲੀਆਂ ਸੀ, ਤੇ ਨਾ ਬਾਹਲੀ ਸਟਰੇਟ ਜਿਹੀ ਬਣਾਉਣੀ ਹੈ। ਕਿਉਂ ਸਿਆਣੇ ਨਾ ਸਿਆਣੇ ਦਾ, ਮੇਰੇ ਵਰਗੇ ਦਾ ਹੀ ਐਵੇਂ ਕਹਿ ਦਈਏ 60 ਕੁ ਸਾਲ ਦੇ, 55 ਕੁ ਸਾਲ ਦੇ ਦਾ ਆ। ਤੇ ਫਿਰ ਆਪਾਂ ਨੂੰ ਉਸ ਹਿਸਾਬ ਨਾਲ ਹੀ ਰੱਖਣਾ ਪੈਂਦਾ ਸਭ ਕੁਛ ਹਨਾ। ਜੇ ਹੁਣ ਯੰਗ ਆ, ਯੰਗ ਤਾਂ ਸਟਰੇਟ ਸਲਵਾਰਾਂ ਪਾਉਂਦੇ ਆ, ਤੇ ਕਿਉਂ ਹੁਣ ਕਈ ਪਾਉਂਦੇ, ਕਈ ਇੱਦਾਂ ਨਹੀਂ ਪਾਉਂਦੇ ਹੈਗੇ ਸਟਰੇਟ ਸਲਵਾਰ ਹਨਾ। ਆਪਣੀ 38 ਤਿਆਰ ਆ ਤੇ ਆਪਾਂ ਇਹਦੇ 41 ਲੈਣੀ ਆ, ਲੰਬਾਈ ਪੂਰੀ 41 ਆ। ਤੇ ਹੁਣ ਆਪਾਂ ਇਹਨੂੰ ਘੇਰ ਲੈ ਲੈਣਾ। ਘੇਰ ਆਪਣਾ 24 ਤਿਆਰ ਆ, ਨੋ ਸੌਰੀ 24 ਆ, ਇਹਦੀ ਲੰਬਾਈ ਆਉਂਦੀ ਆ।
ਆਪਾਂ ਨਿਸ਼ਾਨ ਲਾ ਲੈਣੇ, ਨਿਸ਼ਾਨ ਲਾਇਆਂ ਤੋਂ ਬਗੈਰ ਆਪਣਾ ਫੇਰ ਕੰਮ ਨਹੀਂ ਸੂਤ ਆਉਂਦਾ ਹੁੰਦਾ ਹੈਗਾ। ਨਿਸ਼ਾਨ ਤੁਹਾਨੂੰ ਹਰੇਕ ਵਾਰੀ ਲਾਉਣੇ ਪੈਣੇ, ਹਰ ਇੱਕ ਚੀਜ਼ ਦੇ ਨਿਸ਼ਾਨਾਂ ਦੇ ਨਾਲ ਤੁਹਾਡਾ ਸਿੱਧਾ ਹੀ ਕੱਟ ਹੋਣਾ ਆ। 41, 36 ਤਿਆਰ ਆਪਾਂ ਕੇ ਜੈਂਪਰ ਰੱਖਣਾ। ਕਿਉਂ ਆਪਾਂ ਇਹਦਾ ਕੱਪੜਾ ਹੀ ਲਾਉਣਾ ਜੈਂਪਰ ਦਾ ਬਸ, ਬਾਕੀ ਫੇਰ ਕੱਟ ਕਟਾਈਆ ਕਰਾਂਗੇ। ਆ ਵੀ ਆਪਾਂ ਕੱਪੜਾ ਹੀ ਲਾਉਣਾ ਜੈਂਪਰ ਦਾ, ਤੇ ਬਾਕੀ ਆਪਾਂ ਘੇਰ ਆਪਣਾ ਜਿੰਨਾ ਹੈਗਾ ਉਹ ਤੋਂ ਆਪਾਂ ਪਾਈਪਿੰਗ ਲਾਉਣੀ ਹੈ ਜੈਂਪਰ ਨੂੰ। ਪਾਈਪਿੰਗ ਲਾ ਕੇ ਆਪਾਂ ਨੂੰ 4 ਇੰਚ ਵੱਧ ਰੱਖਣਾ ਪੈਣਾ। 22 ਤਿਆਰ ਹੈ ਆਪਣਾ ਘੇਰ, ਸੌਰੀ 22.5, 23 ਤੇ 4 27, 27 ਘੇਰ ਆਪਾਂ ਨੂੰ ਰੱਖਣਾ ਪੈਣਾ ਆ। ਤੇ ਆਪਾਂ ਜੈਂਪਰ ਦਾ ਕੱਪੜਾ ਲਾ ਕੇ ਇਸ ਤਰ੍ਹਾਂ ਪਾਈਪਿੰਗ ਲਾਉਣੀ ਆਪਾਂ। ਦੇਖਾਂਗੇ ਪਾਈਪਿੰਗ ਕਿਹੜੀ ਲੱਗਦੀ ਹੈ, ਜਚੀ ਕਾਲੀ ਜਾਂ ਫਿਰੋਜੀ ਜਾਂ ਫਿਰ ਚਿੱਟੀ। ਜਿਹੜੀ ਪਾਈਪਿੰਗ ਲੱਗੂਗੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਆਪਾਂ ਇੱਦਾਂ ਲਾ ਲੈਣਾ, ਕੱਪੜਾ ਬਹੁਤ ਵਧੀਆ ਆ। ਆ ਵੀ ਕੱਪੜਾ ਵਧੀਆ ਆ ਆਪਣਾ, ਧਾਗੇ ਵੀ ਨਹੀਂ ਨਿਕਲਦੇ ਹੈਗੇ। ਤਾਂ ਆਪਾਂ ਇੱਧਰ ਨਿਸ਼ਾਨੀ ਲਾਈ ਜਾਊ, ਉਸ ਹਿਸਾਬ ਨਾਲ ਆਪਾਂ ਆਹ ਆਪਣੀ ਨਿਸ਼ਾਨੀ। ਪਰ ਜੇ ਹੁਣ ਆਪਾਂ ਨਾ ਇਹਨੂੰ ਆਪਾਂ ਏਦਾਂ ਕਰ ਲਈਏ, ਡਬਲ ਫੋਲਡ ਕਰ ਲਈਏ, ਡਬਲ ਫੋਲਡ ਕਰਕੇ ਫਿਰ ਆਪਣਾ ਕੱਟ ਵਧੀਆ ਮਿਲ ਜਾਣਾ ਆ। ਪੁੱਠਾ ਕਿਉਂ ਸੂਟ ਨੂੰ ਜਿੰਨਾ ਮਰਜ਼ੀ ਤੁਸੀਂ ਕਰ ਲਓ, ਫਿਰ ਵੀ ਟਾਈਮ ਲੱਗਦਾ ਕੱਟਣ ਨੂੰ, ਜੇ ਤੁਸੀਂ ਜੈਂਪਰ ਵਗੈਰਾ ਕੱਟਣਾ ਸਾਰਾ। ਆਹ ਦੇਖੋ ਪੂਰਾ ਹੀ, ਪੂਰਾ ਪੂਰਾ ਆ ਪੂਰਾ ਪੂਰਾ।
ਇਹ ਤਾਂ ਆਪਣਾ ਜੈਂਪਰ ਦਾ ਕੱਪੜਾ ਲੈ ਗਿਆ, ਆਪਾਂ ਅਲੱਗ ਕਰ ਦਈਏ ਇਹਨੂੰ। ਤੇ ਆਹ ਰਹਿ ਗਿਆ ਸਲਵਾਰ ਦਾ। ਸਲਵਾਰ ਦੇ ਹੁਣ ਆਪਾਂ ਏਦਾਂ ਹੀ ਪੱਲੇ ਕੁੰਦੇ ਕੱਢ ਲੈਣੇ ਆ, ਕਿ ਆਪਾਂ ਪੱਲਾ ਵੀ ਪਾਉਣਾ ਆ ਤੇ ਕੁੰਦੇ ਆਉਣ ਜੋਗਾ ਆਪਣਾ ਕੱਪੜਾ ਏਦਾਂ ਹੀ ਹੈਗਾ, ਬਹੁਤ ਆ। 17 ਕਾ 18 ਦੇ ਲਾਗੇ ਹੈਗਾ, ਅੱਵਲ ਤਾਂ ਵੱਧੇ ਹੀ ਆ ਜਿੱਥੇ ਤੱਕ ਮੇਰਾ ਖਿਆਲ ਆ। 22 ਬਹੁਤ ਆ, 23 ਆ, ਬਹੁਤ ਆ। ਤੇ ਹੁਣ ਆਪਾਂ ਇਸ ਹੱਥ ਰੱਖ ਲਈ, ਹੱਥ ਪੁੱਠਾ ਹੋ ਜਾਂਦਾ ਮੇਰਾ। ਤੇ ਹੁਣ ਆਪਾਂ ਇਹਦੇ ਪੱਲੇ ਕੱਢੀਏ। 37 ਤਿਆਰ ਆ ਸਲਵਾਰ ਸਾਰੀ। 37 ਦੇ ਵਿੱਚੋਂ 5 ਇੰਚ ਆਪਾਂ ਕੱਢ ਦੇਣੀ ਬੈਲਟ। ਬਾਕੀ ਰਹਿ ਗਿਆ 32। 32 ਤੇ 1 ਇੰਚ ਆਪਾਂ ਨੂੰ ਸੀਣਾ ਚਾਹੀਦਾ, 33 ਚਾਹੀਦਾ ਹੈ, ਹਨਾ। 33 ਇਹ ਹੋ ਗਿਆ ਤੇ ਆਪਾਂ 10 ਇੰਚ ਲੈਣਾ ਮੂਹਰੇ ਜਿਹੜਾ ਆਸਣ ਆ, 13, 2-3 ਇੰਚ ਦੀ ਉਹ ਕਟਾਈ ਪੈ ਜਾਂਦੀ ਹੁੰਦੀ ਹੈ ਮੋਹਰੀ ਦੀ। ਤੇ ਆਪਾਂ ਇਸ ਤਰ੍ਹਾਂ, ਹੱਥ ਪੁੱਠਾ ਹੋ ਜਾਂਦਾ, ਆਪਾਂ 33 ਉਹ ਰੱਖ ਕੇ ਏਦਾਂ ਹੁਣ ਚੱਕ ਕੇ ਮਿਣ ਲੈਣਾ, ਹੱਥ ਪੁੱਠਾ ਹੋ ਜਾਂਦਾ। 33 ਤਾਂ 10 ਇੰਚ ਮੂਹਰੇ ਆਸਣ, 3 ਇੰਚ ਦੀ ਕਟਾਈ ਜਿਹੜੀ ਆਪਾਂ ਮੂਹਰੀ ਦੀ ਕਰਨੀ, 13 ਇੰਚ ਆਪਾਂ ਨੂੰ ਮੂਹਰੇ ਕੱਪੜਾ ਹੋਰ ਚਾਹੀਦਾ। ਆਏ। ਕਿ 10 ਇੰਚ ਆਸਣ ਰੱਖ ਲੈਣਾ, 3 ਇੰਚ ਮੂਹਰੀ 'ਚ ਜਿਹੜੀ ਏਦਾਂ ਕਾਟ ਪੈਣੀ ਉਹ ਚੱਲ ਜਾਣਾ ਆ, ਤਾਂ 13 ਇੰਚ ਆਪਾਂ ਨੂੰ ਕੱਪੜਾ 14 ਚਾਹੀਦਾ, ਵਾਧਾ ਘਾਟਾ ਕਾਣ 'ਚ ਨਿਕਲ ਜਾਣਾ ਆਪਣਾ, ਹਨਾ। ਤੇ ਇਹ ਆਪਣੇ ਕੁੰਦੇ ਆ, ਇਹ ਆਪਣੇ ਕੁੰਦੇ ਆ। ਤੇ ਹੁਣ ਜਿਹੜਾ ਆਪਣਾ ਪੱਲਾ ਬਚਦਾ ਆ ਨਾ, ਆਹ ਆਪਣਾ ਪੱਲਾ ਬਚਦਾ ਆਹਾ, ਮੈਂ ਇਹਦੇ ਚੋਂ ਆਪਾਂ ਪੱਲਾ ਕੱਢ ਲੈਂਦੇ ਆ ਜੀ ਪਹਿਲਾਂ। ਸਕੀਮ ਤੁਸੀਂ ਸਾਰੀ ਤਰ੍ਹਾਂ ਲਾਉਣੀ ਆ। 24, ਮੈਂ 24 ਪੱਲਾ ਪਾਉਂਦੀ ਹੁੰਦੀ, ਬਾਹਲਾ ਪੱਲਾ ਨਹੀਂ ਮੈਂ ਪਾਉਂਦੀ ਹੈਗੀ। 24 ਇੰਚ ਪੱਲੇ ਦੀ ਲੰਬਾਈ, ਚੌੜਾਈ ਕਿ 12 12 ਇੰਚ ਦਾ ਰਹਿ ਜਾਂਦਾ, ਸ਼ੇਪ ਮੂਹਰੀ ਆ ਜਾਂਦੀ ਆ। ਤੇ 33 ਇੰਚ ਚੌੜਾਈ ਲੰਬਾਈ, ਸੌਰੀ ਸੌਰੀ, ਮਾਫ ਕਰਨਾ, ਬਾਜੂ ਵਾਲੇ ਗਲਤ ਬੋਰ ਹੋ ਜਾਂਦਾ ਆ। ਤੇ ਕੱਪੜਾ ਆਪਣਾ ਕੋਲ ਬਹੁਤ ਆ ਤੇ ਆਪਣੀ ਬਾਂਹ ਪੂਰੀ ਬਣ ਜਾਣੀ ਆ। 33 ਲੰਬਾਈ ਪਹਿਲਾਂ ਰੱਖ ਲੈਣੇ ਆ, ਇਧਰੋਂ ਕੱਟਦੇ ਆ ਆਪਾਂ। 32, ਹਾਂ, 32 ਤੇ 5 37, ਠੀਕ ਆ। ਆਹ ਬਚ ਗਈ ਮੂਹਰੇ ਆਪਣੀ ਬਾਂਹ। ਤੇ ਪੱਲਾ ਆਪਾਂ ਕੱਢਣਾ 24 ਦਾ। ਆ ਲਿਆ ਨਿਸ਼ਾਨੀ ਲਾਈ ਹੋਆ, ਇੱਥੋਂ ਆਪਾਂ ਪੱਲਾ ਕੱਢ ਲੈਣਾ। ਤੁਹਾਨੂੰ ਨਹੀਂ ਲਿਜਾਣਾ ਮੂਹਰੇ, ਆਪਾਂ ਬਾਂਹ ਕੱਢਣੀ ਆ, ਇਹ ਖਿਆਲ ਰੱਖਣਾ ਆ ਵੀ ਕਿਉਂ ਮੂਹਰੇ ਆਪਣੀ ਬਾਂਹ ਨਿਕਲਣੀ ਆ। ਸਾਵਾਂ ਹੀ ਇਹ ਹੋਇਆ ਪੂਰਾ। ਕਿਉਂ ਆਪਣੀ ਬਾਂਹ ਜਾਣੀ ਧੁਰ ਨੂੰ। ਆ ਆਪਣਾ ਪੱਲਾ ਹੋ ਗਿਆ। ਪੱਲੇ ਦੇ ਨਾਲ ਹੁਣ ਆਪਾਂ ਕੁੰਡੇ ਜੋੜ ਕੇ ਰੱਖਣੇ ਆ। ਕੀਤਾ ਹੈਗਾ, ਹਾਂ, ਪੂਰਾ ਹੀ ਆ। ਇੱਥੋਂ ਆਪਾਂ ਪੱਲੇ ਆਪਣੇ ਚਾਹੀਦੇ 32 ਤੋਂ 10 42, 42 ਤੋਂ 3 45 ਚਾਹੀਦਾ ਹਨਾ ਆਪਾਂ ਨੂੰ ਪੱਲਾ ਪੂਰਾ। ਪੱਲਾ ਕਿਉਂ ਵਿੱਚੋਂ ਆਸਣ ਨਿਕਲ ਜਾਣਾ ਆਪਣਾ।
ਠੀਕ ਹੈ। ਇਹ ਕਈ ਵਾਰੀ ਕਾਣ ਹੁੰਦੀ ਜਿਹੜੀ, ਉਹ ਵੀ ਕੱਢਣੀ ਆ। ਆ ਵੀ ਕਾਣ ਵੀ ਆਪਾਂ ਕੱਪੜੇ ਦੀ ਕੱਢਣੀ ਆ, ਹਨਾ। ਇਹਦਾ ਹੁਣ ਤੁਸੀਂ ਕਿਉਂ ਮੋਹਰੇ ਪੱਲੇ ਨੂੰ ਵੀ ਸੀਣ ਪੈਣੀ, ਪਿੱਛੇ ਆਸਣ ਨੂੰ ਵੀ ਪੈਣੀ, ਉਹ ਤਾਂ ਆਪਾਂ ਨੂੰ ਵੀ ਪਤਾ ਹੈ ਹਨਾ, ਸਾਰਿਆਂ ਨੂੰ ਪਤਾ ਆਸਣ ਨੂੰ ਸੀਣ ਪੈਣੀ ਆ। ਤੇ ਚਾਹੇ ਹੁਣ ਤੁਸੀਂ ਇਹਦਾ ਮੋਹਰੀ ਇਸ ਪਾਸੇ ਰੱਖ ਲਓ, ਚਾਹੇ ਇਸ ਪਾਸੇ ਰੱਖ ਲਓ, ਉਹ ਜਿੱਧਰ ਮਰਜ਼ੀ ਰੱਖ ਲਓ। ਕਿਉਂ ਮੇਰੇ ਕੋ ਆ ਹੈਗਾ ਪੱਲਾ। ਗੂੜਾ ਕਲਰ ਆ, ਇਹ ਤੇ ਨਿਸ਼ਾਨ ਵੀ ਨਹੀਂ ਦਿਸਣੇ ਨਾ, ਵੀ ਨਿਸ਼ਾਨ ਵੀ ਨਹੀਂ ਦਿਸਣੇ ਆਪਣੇ। ਆ ਹੁਣ ਆ ਦੇਖੋ, ਤੁਹਾਨੂੰ ਦਿਖਦਾ ਨਾ ਇੱਧਰਲੇ ਪਾਸੇ ਨਾਲ ਮੈਂ ਲਾ ਲਿਆ ਆ। ਜਰੀ ਕਿ ਖਿਆਲ ਨਾਲ ਦੇਖੋ ਬੇਸ਼ੱਕ ਦੀ। ਤੇ ਆ ਆਪਣੀ ਮੋਹਰੀ ਹੋ ਗਈ। ਇੱਥੋਂ ਆਪਾਂ ਮੋਹਰੀ ਹੈਗੀ ਆ 7.5 ਤਿਆਰ, 7 ਰੱਖਣੀ, ਜ਼ਿਆਦਾ ਨਹੀਂ ਰੱਖਣੀ ਹੈਗੀ। ਆ ਵੀ 7 ਆਪਾਂ ਤਿਆਰ ਰੱਖਣੀ ਆ। 6 ਇੰਚ ਆਪਣੀ ਆ ਮੋਹਰੀ ਹੋ ਗਈ, ਤਾਂ 2 ਇੰਚ ਆਪਾਂ ਉਹ ਚੋਂ ਲੈਣਾ, 8 ਇੰਚ, ਤਾਂ 8.5 ਹੋ ਜਾਣੀ ਆ ਤੇ 7.5 ਆਪਣੀ ਮੂਹਰੀ ਰਹਿ ਜਾਣੀ ਆ। ਆਪਾਂ 2.5 ਇੰਚ ਇਹ ਚੋਂ ਲੈਣਾ ਉਹੀ। ਤੇ 10 ਇੰਚ ਆਪਾਂ ਲੈਣਾ ਇੱਧਰੋਂ ਆਸਣ, ਜਿਹੜਾ ਆਸਣ ਕਹਿੰਦੇ ਉਹ 10 ਇੰਚ ਲੈਣਾ ਆਪਾਂ ਇੱਥੋਂ, ਤੇ 5 ਇੰਚ ਆਪਣਾ ਬੈਲਟ 'ਚ ਚੱਲ ਜਾਣਾ, 10 ਇੰਚ ਆਪਾਂ ਇਹਦੇ ਚੋਂ ਲੈ ਲੈਣਾ, 15 ਹੋ ਜਾਣਾ। ਸਰੀਰ ਭਾਰਾ ਹੈ ਤਾਂ ਤੁਸੀਂ 11 ਰੱਖ ਸਕਦੇ ਆ, ਜੇ ਸਰੀਰ ਪਤਲਾ ਹੈ ਤਾਂ ਤੁਸੀਂ 10 ਹੀ ਰੱਖੋ, ਕਿਉਂ ਫਿਰ 10 ਦੇ ਹਿਸਾਬ ਨਾਲ ਬਹੁਤ ਆ ਜਾਂਦਾ ਵਧੀਆ। ਜੇ ਭਾਰਾ ਹੈ ਤਾਂ ਫਿਰ ਤੁਹਾਨੂੰ 11 ਰੱਖਣਾ ਪੈਣਾ।
ਤੇ ਪੱਲੇ ਆਪਾਂ ਕੱਢ ਲਏ ਆ ਤੇ ਆਹ ਆਪਣੀ ਬਾਂਹ ਬਚ ਜਾਣੀ ਆ। ਤੇ ਆਹ ਜਿਹੜਾ ਕੱਪੜਾ ਆ ਇਹਦੇ ਮੂਹਰੇ ਪਿਆ ਆ, ਉਹ ਆਪਣਾ ਬੈਲਟ 'ਚ ਕੰਮ ਆਉਣਾ। ਕਿਉਂ ਬੈਲਟ ਵੀ ਲੈਣੀ ਆ ਆਪਾਂ, ਪੱਲੇ ਵੀ ਸਾਰਾ ਕੱਪੜਾ ਲੈਣਾ ਆਪਾਂ, ਹਨਾ। ਤਾਂ ਇਸ ਤਰ੍ਹਾਂ ਹੁਣ ਆਹ ਦੇਖੋ, ਇਹਨੂੰ ਆਪਾਂ ਇੱਥੋਂ ਕਟਾਈ ਪਾ ਦੇਣੀ ਏਦਾਂ। ਆ ਉਹ ਜਾਣੀ ਆਪਣੀ ਸੀਣਾ। ਤੇ ਹੁਣ ਇਹੀ ਆਪਾਂ ਚੱਕ ਕੇ ਇੱਧਰ ਰੱਖ ਲੈਣੀ ਹੈ ਸਲਵਾਰ, ਇੱਧਰ ਚੱਕ ਕੇ ਰੱਖ ਹੋ ਜਾਂਦੀ ਹੁੰਦੀ ਆ। ਆਹ ਦੇਖੋ, ਆਹ ਲੰਬਾਈ ਆ ਗਈ ਪੂਰੀ ਦੀ ਪੂਰੀ, ਜਿੰਨੀ ਇੱਥੇ ਮੂਹਰੀ ਆ ਮੂਹਰੀ ਆਪਾਂ ਰੱਖ ਕੇ ਬਾਕੀ ਦੀ। ਤੇ ਇਹ ਆਪਣੀ ਸਲਵਾਰ ਕੱਟ ਹੋ ਗਈ ਹੈ। ਤੇ ਹੁਣ ਆਪਾਂ ਲੈਣੀ ਬੈਲਟ। ਆਹ ਆਪਣੀ ਬਾਂਹ ਬਚ ਗਈ। ਆਹ ਦੇਖ ਲਓ, ਪੂਰਾ ਪੂਰਾ ਕੱਪੜਾ, ਕਿਉਂ ਇਹਦੇ ਚੋਂ ਫਿਰ ਇਹ ਵੀ ਆਲ ਓਵਰ ਕਰਕੇ ਇੱਕੋ ਥਾਂ ਕਰਕੇ ਤਾਂ ਸਰ ਜਾਂਦਾ ਹੁੰਦਾ, ਨਹੀਂ ਕੱਪੜਾ ਘਟ ਜਾਂਦਾ ਹੁੰਦਾ ਆ। ਆਹ ਬਾਂਹ ਹੈ, ਬਾਂਹ ਦੇ ਹੁਣ ਆਪਾਂ ਮੂਹਰੇ ਕੱਪੜਾ ਲਾਉਣਾ ਪੈਣਾ ਆਪਾਂ ਨੂੰ। 10 12 ਕੁ ਹੋਣੀ ਆ ਤੇ 17 ਰੱਖਣੀ ਆ ਆਪਾਂ। ਮਿਣ ਕੇ ਦੱਸ ਵੀ ਦਿੰਨੀ ਕਿ 2 ਇੰਚ ਕਾਟ ਕੇ ਵੀ ਆ ਦੇਣੀ ਆ, 14 15 ਆ। ਉਹੀ ਆਪਾਂ ਮੂਹਰੇ ਕੱਪੜਾ ਲਾ ਕੇ ਬਾਂਹ ਦੀ ਬਾਂਹ ਆਪਣੀ ਪੂਰੀ ਰਹਿ ਜਾਣੀ ਆ। ਤੇ ਆਹ ਜਿਹੜਾ ਕੱਪੜਾ ਆ, ਆਹ ਆਪਾਂ ਬੈਲਟ 'ਚ ਲੈ ਲੈਣਾ ਆ। ਬੈਲਟ ਵੀ ਹੁਣ ਆਪਾਂ ਕੱਟ ਲੈਣੀ ਨਾਲੇ। ਬੈਲਟ ਹੈਗੀ 24 ਤਿਆਰ।
ਵੀਡੀਓ ਆਪਣੀ ਬਹੁਤ ਲੰਬੀ ਹੋ ਗਈ। ਚਲੋ ਬੈਲਟ ਆਪਾਂ ਫੇਰ ਕੱਟਾਂਗੇ ਕੱਲੀ ਕੱਲੀ ਦੀ, ਹੁਣ ਸਾਰੀ ਦੀ ਆਪਾਂ ਪਾਵਾਂਗੇ। ਤੇ ਆਪਾਂ ਤੁਹਾਨੂੰ ਇਹ ਦੱਸਿਆ ਵੀ ਜੇ 3.5 ਮੀਟਰ ਕੱਪੜਾ ਆ ਨਾ, ਆਪਾਂ ਉਹ ਚੋਂ ਕਿੱਦਾਂ ਆਪਣਾ ਕੱਟ ਸਕਦੇ ਆ, ਵਿੱਚੇ ਹੀ ਪੂਰੀ ਬਾਂਹ ਆਵੇ ਆਪਣੀ, ਵਿੱਚੇ ਹੀ ਜੈਂਪਰ ਪੂਰਾ ਆਵੇ, ਵਿੱਚੇ ਸਲਵਾਰ ਪੂਰੀ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।